ਜੈ ਬਾਪੂ ਕੁੰਭ ਦਾਸ ਜੀ ਦੀ। POSU-NAMA ਚੈਨਲ ਦੀ ਟੀਮ ਅੱਜ ਅਚਲਪੁਰ ਪਹੁੰਚੀ ਹੈ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ। ਮੈਂ ਦੱਸ ਦਿਆਂ ਕਿ ਅਸੀਂ ਇਸ ਸਮੇਂ ਬਾਪੂ ਕੁੰਭ ਦਾਸ ਜੀ ਦੇ ਦਰਬਾਰ ਵਿੱਚ ਪਹੁੰਚੇ ਹਾਂ ਔਰ ਬਾਪੂ ਕੁੰਭ ਦਾਸ ਜੀ ਦੇ ਛਪੜੀ ਧਾਮ ਵਿਖੇ। ਔਰ ਤੁਸੀਂ ਦੇਖਦੇ ਹੋ ਕਿ ਹਰ ਸੰਗਰਾਂਦ ਨੂੰ ਇੱਥੇ ਬਹੁਤ ਸੰਗਤ ਸੈਂਕੜੇ ਦੀ ਤਾਦਾਦ ਦੇ ਵਿੱਚ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਿਹੜੀ ਸੰਗਤ ਹੈ ਉਹ ਇਸ ਜਗ੍ਹਾ ਜੁਟਦੀ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇਸ ਜਗ੍ਹਾ ਸੰਗਤਾਂ ਦੇ ਨਾਲ ਜਦੋਂ ਗੱਲਬਾਤ ਕੀਤੀ ਜਾਂਦੀ ਹੈ ਤੇ ਪਤਾ ਲੱਗਦਾ ਹੈ ਕਿ ਜੋ ਵੀ ਸੱਚੇ ਦਿਲੋਂ ਆਪਾਂ ਮੁਰਾਦ ਇੱਥੇ ਮੰਗਦੇ ਹਾਂ, ਉਹ ਬਾਪੂ ਕੁੰਭ ਦਾਸ ਜੀ ਆਪਣੀ ਮ- ਸੁੱਖੀ ਹੋਈ ਜਿਹੜੀ ਮੁਰਾਦ ਹੈ ਉਹ ਆਪਣੇ ਸੇਵਕਾਂ ਦੀ ਪੂਰੀ ਤਰ੍ਹਾਂ ਲਾਜ ਰੱਖਦੇ ਨੇ। ਸੋ ਅੱਜ ਸਾਡੇ ਨਾਲ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਔਰ ਜਨਰਲ ਸਕੱਤਰ ਨਿਰਮਲ ਸਿੰਘ ਜੀ ਅੱਜ ਬਕਾਇਦਾ ਤੌਰ ਤੇ ਅ, ਛਪੜੀ ਧਾਮ ਪਹੁੰਚੇ ਨੇ ਔਰ POSU-NAMA ਚੈਨਲ ਦੀ ਟੀਮ ਵੀ ਪਹੁੰਚੀ ਹੈ। ਤੁਸੀਂ ਦੇਖਦੇ ਹੋ ਕਿ ਹਰ ਸਾਲ ਸਾਨੂੰ ਕਵਰ ਕਰਨ ਦਾ ਮੌਕਾ ਮਿਲਦਾ ਹੈ। ਇਹ ਸੰਗਤਾਂ ਨੇ ਜੋ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਵੀ ਅੱਜ ਦੇ ਦਿਨ ਇੱਥੇ ਆ ਕੇ ਬਾਪੂ ਕੁੰਭ ਦਾਸ ਜੀ ਦੇ ਦਰਬਾਰ ਦੇ ਵਿੱਚ ਅ, ਹਾਜ਼ਰੀਆਂ ਲਗਾਉਂਦੇ ਨੇ ਔਰ ਸੁੱਖੀਆਂ ਮੁਰਾਦਾਂ ਜਿਹੜੀਆਂ ਉਹ ਪੂਰੀਆਂ ਕਰਦੇ ਨੇ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਬਾਪੂ ਕੁੰਭ ਦਾਸ ਜੀ ਦੇ ਦਰਬਾਰ ਦੇ ਵਿੱਚ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਜੁੜਦੀ ਹੈ। ਹਰ ਸਾਲ ਸਾਨੂੰ ਇੱਥੇ ਆਉਣ ਦਾ ਸੁਭਾਗ ਪ੍ਰਾਪਤ ਹੁੰਦਾ ਬਾਪੂ ਜੀ ਦੀ ਦਇਆ ਦੇ ਨਾਲ, ਬਖਸ਼ਿਸ਼ ਦੇ ਨਾਲ ਔਰ ਸੇਵਾਦਾਰਾਂ ਵੱਲੋਂ ਬਕਾਇਦਾ ਤੌਰ ਤੇ ਬੜੀ ਸ਼ਿੱਦਤ ਦੇ ਨਾਲ ਬੜੀ ਸ਼ਿੱਦਤ ਦੇ ਨਾਲ ਇਹ ਸਾਰਾ ਹੀ ਕੁਝ ਅਰੇਂਜ ਕੀਤਾ ਜਾਂਦਾ ਹੈ। ਤੁਸੀਂ ਦੇਖੋ, ਪ੍ਰੋਪਰ ਪਾਰਕਿੰਗ ਦਾ ਇੰਤਜ਼ਾਮ ਕੀਤਾ ਗਿਆ ਹੈ, ਸੰਗਤ ਦੇ ਆਉਣ ਜਾਣ ਦਾ ਇੰਤਜ਼ਾਮ ਕੀਤਾ ਗਿਆ ਹੈ। ਇੱਧਰ ਇੱਧਰ ਬਕਾਇਦਾ ਤੌਰ ਤੇ ਕਾਰਾਂ ਤੁਸੀਂ ਦੇਖ ਸਕਦੇ ਹੋ, ਇੱਧਰਲੇ ਪਾਸੇ ਮੋਟਰਸਾਈਕਲ ਜਿਹੜੇ ਪਾਰਕਿੰਗ ਵਾਸਤੇ, ਤਾਂ ਕਿ ਸੰਗਤ ਨੂੰ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ। ਔਰ ਹਰ ਸਾਲ ਇਸੇ ਤਰ੍ਹਾਂ ਹੀ ਸੈਂਕੜੇ ਦੀ ਤਾਦਾਦ ਦੇ ਵਿੱਚ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸੰਗਤ ਜਿਹੜੀ ਹੈ ਉਹ ਜੁੜਦੀ ਹੈ। ਸੋ ਅਸੀਂ ਅ, ਨੌਜਵਾਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼। ਕੀ ਨਾਮ ਹੈ ਵੀਰ ਜੀ ਤੁਹਾਡਾ?
ਕਰਮਾ ਜੀ।
ਕਰਮਾ ਜੀ, ਕਿੱਥੋਂ ਆਉਂਦੇ ਹੋ ਤੁਸੀਂ?
ਮੈਂ ਖਰੜ ਤੋਂ ਆਇਆ ਜੀ।
ਅੱਛਾ, ਖਰੜ ਤੋਂ ਆਏ ਹੋ, ਕੀ ਬਾਤ ਹੈ। ਕਿੰਨੇ ਸਾਲਾਂ ਤੋਂ ਇੱਥੇ ਆਉਂਦੇ ਹੋ?
ਹੋ ਗਏ ਚਾਰ ਪੰਜ ਸਾਲ।
ਅੱਛਾ, ਕਿਸ ਤਰ੍ਹਾਂ ਆ ਕੇ ਮਹਿਸੂਸ ਹੁੰਦਾ ਸਾਰੇ?
ਬਹੁਤ ਵਧੀਆ ਜੀ।
ਹਾਂ ਹਾਂ ਬਜ਼ੁਰਗ ਵੀ ਆਉਂਦੇ ਹੁੰਦੇ ਸੀ?
ਹਾਂਜੀ। ਹਾਂਜੀ, ਘਰ ਦੇ ਵੀ ਫੈਮਿਲੀ ਦੇ ਵੀ ਮੈਂਬਰ ਆਉਂਦੇ ਆ ਜੀ।
ਅੱਛਾ, ਹੋ ਅੱਛਾ, ਕਿਉਂ, ਕੀ ਕਾਰਨ ਸੀ ਕਿ ਇੱਥੇ ਆਉਣ ਦਾ ਸਬੱਬ ਬਣਿਆ?
ਹਾਂਜੀ। ਬ- ਬਾਪੂ ਜੀ ਦੀ ਇੱਛਾ, ਦਰਸ਼ਨ ਹੋ ਗਏ।
ਬੁਲਾ ਲਿਆ, ਬੁਲਾ ਲਿਆ ਹੈ।
ਹਾਂਜੀ, ਬੁਲਾ ਲਿਆ ਜੀ।
ਵਾਹ ਜੀ। ਕੀ ਨਾਮ ਹੈ ਬਾਪੂ ਜੀ ਤੁਹਾਡਾ?
ਹਾਂਜੀ, ਜੋਗਰਾਜ,
ਯੋਗਰਾਜ। ਓ ਵਾਹ, ਯੋਗਰਾਜ ਜੀ, ਕਿੱਥੋਂ ਆਏ ਹੋ ਤੁਸੀਂ?
ਪਿੰਡ ਪੋਜਿਆਲ ਤੋਂ।
ਅੱਛਾ, ਇੱਥੋਂ ਹੀ ਨੇੜੇ ਹੀ ਹੋ।
ਨਹੀਂ ਨਹੀਂ, ਤਿੰਨ ਚਾਰ ਕਿਲੋਮੀਟਰ ਹੈ ਜੀ।
ਅੱਛਾ, ਇਹ ਦੱਸੋ, ਤੁਸੀਂ ਤਾਂ ਫਿਰ ਬਾਪੂ ਜੀ ਦੇ ਬਾਰੇ ਕਾਫੀ ਕੁਝ ਜਾਣਦੇ ਹੁੰਦੇ, ਕੁਝ ਸਾਨੂੰ ਦੱਸੋ ਸਰ, ਕੁਝ ਦੱਸੋ ਸਾਨੂੰ ਉਹਨਾਂ ਦੀ।
ਕਾਫੀ ਕੁਝ, ਕਾਫੀ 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 ਕੁਝ ਜਾਣਦੇ ਜੀ। ਜਦੋਂ ਸ਼ੁਰੂਆਤ ਹੋਈ ਨਾ, ਅਸੀਂ ਇਸ ਫੱਕਰ ਨੂੰ, ਬਾਪੂ ਨੂੰ, ਇੱਥੇ ਇੱਕ ਚੋਆ ਹੈ, ਇੱਥੇ ਉੱਪਰ ਜਾ ਕੇ ਬੋਹੜ ਹੈ ਬਹੁਤ ਭਾਰੀ, ਪਿੱਪਲ ਵੀ ਹੈ, ਚੋਆ ਬੜਾ ਡੂੰਘਾਈ ਵਿੱਚ ਹੈ।
ਹਾਂ, ਅੱਛਾ ਜੀ, ਹੂੰ, ਹਾਂ, ਹੂੰ, ਜੀ ਜੀ,
ਉੱਥੇ ਅਸੀਂ ਦੇਖਿਆ, ਇੱਥੇ ਜਾਂਦੇ ਹੁੰਦੇ ਇੱਕ ਆਪਣੇ ਨਾ ਜੀ ਅਚਲਪੁਰ ਛਿੰਝ ਹੁੰਦੀ ਬਾਬਾ ਬਾਲਕ ਨਾਥ ਦੀ, ਕਾਫੀ ਦੇਰ ਤੋਂ, ਸਾਡੇ ਤਾਂ ਜਨਮ ਤੋਂ ਵੀ ਪਹਿਲਾਂ ਤੇ ਹੁੰਦੀ, ਬਜ਼ੁਰਗਾਂ ਦੇ ਲਾਏ ਤੇ ਬਾਰੇ ਤੇ ਅਸੀਂ ਉੱਥੇ ਜਾਣਾ ਛਿੰਝ ਨੂੰ, ਤਾਂ ਇਹ ਬਾਪੂ ਨੇ ਨਾ ਉੱਥੇ ਨਾ ਕਦੇ ਕਦੇ ਨਿਕਲਣਾ ਤਾਂ ਪੱਤੇ ਤੋੜ ਕੇ ਖਾਣੇ, ਪੱਤੇ ਤੋੜ ਕੇ ਖਾਣੇ।
ਹਾਂ, ਅੱਛਾ ਜੀ, ਹਾਂ ਹਾਂ, ਆਹ, ਓ ਹੋ ਹੋ,
ਫਿਰ ਇਹਨਾਂ ਦੀ ਮੌਜ ਹੋ ਗਈ, ਫਿਰ ਇੱਧਰ ਐਸ ਇੱਥੇ ਆ ਗਏ, ਇਹ ਜੰਗਲੇ 'ਚ ਆ ਗਏ।
ਇੱਥੇ ਆ ਗਏ। ਹਾਂ, ਅੱਛਾ, ਉਸ ਵੇਲੇ ਉਸ ਵੇਲੇ ਯੋਗਰਾਜ ਜੀ ਜੰਗਲ ਵੀ ਬਹੁਤ ਵੱਡੇ ਵੱਡੇ ਔਰ ਭਾਰੇ ਜੰਗਲੀ, ਹਾਂ, ਜਾਨਵਰ ਬਹੁਤ ਜ਼ਿਆਦਾ ਹੁੰਦੇ ਸੀ।
ਫਿਰ ਇੱਥੇ ਬਹੁਤ ਭਾਰਾ ਜੰਗਲ ਦਾ ਜੀ, ਦੇਖਦਾ ਕੁਝ ਨਹੀਂ ਤਾਂ ਜੀ। ਜਾਨਵਰ ਵਾਧੂ ਤੇ ਜੀ, ਬੇਅੰਤ ਜਾਨਵਰ ਏਦਾਂ ਦੇ ਤੇ ਜਿਹੜੇ ਕਿ ਤੁਸੀਂ, ਮੈਂ ਕਹਿੰਦਾ ਮਾੜੇ ਜਿਹਾ ਦਿਖ ਜਾਵੇ ਤੁਹਾਨੂੰ ਛੇ ਮਹੀਨੇ ਨੀਂਦ ਨਹੀਂ ਆਣੀ ਹੈ।
ਔਰ ਕਹਿੰਦੇ ਦਿਨ ਨੂੰ ਤਾਂ ਕੋਈ ਮਤਲਬ ਸੋਚ ਵੀ ਨਹੀਂ ਸਕਦਾ ਸੀ ਇੱਧਰ ਆਉਣ ਨੂੰ।
ਬਾਊ ਜੀ, ਇੱਥੇ ਰਾਹੇ ਨਹੀਂ ਤਾਂ ਸਾਰਾ ਇੱਥੇ ਇਹ ਡੰਡੀ ਇੱਦਾਂ ਦੀ ਉਂਗਲੀ ਸਾਨ ਵੀ ਡੰਡੀ ਹੈ ਨਹੀਂ ਸੀ ਜੀ।
ਆਏ ਹਾਏ ਜੀ।
ਹਾਂਜੀ, ਫਿਰ ਇੱਥੇ ਆ ਕੇ ਇਹਨਾਂ ਦੀ ਕਿਰਪਾ ਹੋ ਗਈ।
ਹੂੰ
ਛੋਟੀ ਜੀ ਛੱਪੜੀ ਸੀ, ਜਿੱਦਾਂ ਇੱਕ ਡੋਂਗਾ ਜਿਹਾ ਨਹੀਂ ਜੀ ਹੁੰਦਾ, ਪਾਣੀ ਵਾਲੀ, ਬਾਰਿਸ਼ ਪੈਣੀ ਤਾਂ ਪਾਣੀ ਖੜ ਜਾਣਾ।
ਜੀ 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 ਜੀ
ਉੱਥੇ ਆ ਕੇ ਇਹਨਾਂ ਨੇ ਨਾ ਜੀ ਫਿਰ ਦੇਖੋ ਦੇਖੀ ਜਿੱਦਾਂ ਲੋਕੀ ਡੰਗਰ ਚਾਰਨ ਆਉਂਦੇ ਜੀ, ਇੱਕ ਦੂਜੇ ਦੇ ਗਾਹਾਂ ਤੇ ਗਾਹਾਂ ਗੱਲਾਂ ਕਰਦੇ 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 ਬਾਹਲੀ ਸੰਗਤ ਆਉਣ ਲੱਗੀ ਜੀ।
ਹੂੰ ਜੀ, ਹਾਂ
ਫਿਰ ਇਹਨਾਂ ਦੀ ਮ- ਕਿਰਪਾ ਹੋ ਗਈ ਵਾਧੂ ਬੇਅੰਤ ਜੀ।
ਬਿਲਕੁਲ ਜੀ ਬਿਲਕੁਲ। ਗੱਲ ਇਹੀ ਹੈ ਵੀ ਜਦੋਂ ਸੱਚੇ ਦਿਲੋਂ ਆਪਾਂ ਜਿਸ ਵੀ ਸਥਾਨ ਦੇ ਨਾਲ ਜੁੜਦੇ ਆ ਤਾਂ ਉਹ ਜ਼ਰੂਰ ਦਇਆ ਹੁੰਦੀ ਹੈ, ਬਖਸ਼ਿਸ਼ ਹੁੰਦੀ ਹੈ। ਜਿਵੇਂ ਯੋਗਰਾਜ ਜੀ ਨੇ ਦੱਸਿਆ ਕਿ ਇੱਥੇ ਤਾਂ ਜੰਗਲੀ ਜਾਨਵਰ ਹੋਇਆ ਕਰਦੇ ਸੀ, ਆਲੇ ਦੁਆਲੇ ਜੰਗਲੀ ਜੰਗਲ ਹੋਇਆ ਕਰਦੇ ਸੀ, ਕੁਛ ਨਹੀਂ ਸੀ।
ਮੈਂ ਕਹਿੰਦਾ ਜੀ ਇੱਥੇ ਸਾਹ ਵੀ ਨਹੀਂ
ਇਹ ਜਿਸ ਰਸਤੇ ਦੇ ਉੱਪਰ ਦੀ ਅਸੀਂ ਆਏ ਹਾਂ, ਰਸਤਾ ਵੀ ਨਹੀਂ ਹੋਇਆ ਕਰਦਾ ਸੀ ਜੀ।
ਸਾਹ ਵੀ ਨਹੀਂ ਆਉਂਦਾ ਬਾਊ ਜੀ, ਸਾਹ ਵੀ ਨਹੀਂ ਆਉਂਦਾ, ਸਾਹ ਵੀ ਨਹੀਂ ਇੱਥੇ ਆਉਂਦਾ ਜੀ।
ਓ ਹੋ ਹੋ,
ਇੰਨਾ ਭਾਰਾ ਜੰਗਲ ਦਾ ਸੰਘਣਾ ਜੀ।
ਫਿਰ ਜੰਗਲੀ ਜਾਨਵਰ ਵੀ ਹੁੰਦੇ ਹੋਣਗੇ,
ਇਹਨਾਂ ਨੂੰ ਇਹਨਾਂ ਨੂੰ ਇਹਨਾਂ ਨੂੰ ਕਿਆ ਫਰਕ ਤਾਂ ਜੀ ਇਹਨਾਂ ਨੂੰ ਇਹ ਹੈ ਧੁਰਤੀ ਜੀ।
ਕਿਆ ਫਰਕ ਸੀ। ਸਹੀ ਗੱਲ ਹੈ ਦੋਸਤੋ, ਆਪਾਂ ਹੋਰ ਵੀ ਬਹੁਤ ਸਾਰੇ ਵੀਰਾਂ ਨਾਲ ਗੱਲਬਾਤ ਕਰਦੇ ਹਾਂ ਔਰ ਕਿਉਂਕਿ ਜਦੋਂ ਬਾਪੂ ਕੁੰਭ ਦਾਸ ਜੀ ਦੇ ਦਰਬਾਰ ਦੀ ਗੱਲ ਆਉਂਦੀ ਹੈ ਤਾਂ ਉਹਨਾਂ ਦੇ ਦਰਬਾਰ ਦੇ ਵਿੱਚ ਜੋ ਵੀ ਸੱਚੇ ਦਿਲੋਂ ਆਪਾਂ ਮੁਰਾਦ ਮੰਗਦੇ ਹਾਂ ਤੇ ਬਾਪੂ ਕੁੰਭ ਦਾਸ ਜੀ ਜ਼ਰੂਰ ਆਪਣੀ ਮੁਰਾਦ ਕੀ ਕਰਦੇ ਆ। ਪ੍ਰਧਾਨ ਜੀ, ਕੀ ਹਾਲ ਚਾਲ ਨੇ?
ਠੀਕ ਆ ਜੀ।
ਕਿੱਥੋਂ ਆਏ ਹੋ ਤੁਸੀਂ?
ਪਹਿਲੀ ਤੇ ਜੀ, ਪਹਿਲੀ ਪਹਿਲੀ ਤਿੰਨ।
ਅੱਛਾ ਜੀ, ਕਿੰਨੇ ਸਾਲਾਂ ਤੋਂ ਆਉਂਦੇ ਹੋ ਇੱਥੇ?
ਮੈਨੂੰ ਹੋ ਗਏ ਚਾਰ ਪੰਜ ਸਾਲਾਂ ਨੂੰ।
ਅੱਛਾ ਅੱਛਾ, ਵਾਹ ਜੀ ਵਾਹ।
ਹਾਂ ਜੀ,
ਪਹਿਲਾਂ ਪਰਿਵਾਰ ਵੀ ਆਇਆ ਕਰਦਾ ਸੀ ਬਾਪੂ?
ਹਾਂ ਜੀ, ਮਿਲ ਜਾਂਦੇ ਸੀ ਬੰਦੇ।
ਅੱਛਾ, ਆਉਂਦੇ ਸੀ।
ਹਾਂ, ਨਹੀਂ ਨਹੀਂ, ਰਾਸਤਾ ਨਹੀਂ ਹੈ।
ਉਦਾਸ ਕਿਉਂ ਹੋ ਗਏ? ਅੱਛਾ ਅੱਛਾ,
ਰਾਸਤਾ ਤੇ ਕੋਈ ਜਗ੍ਹਾ ਰਾਤ ਬਣੀ ਹੋਈ ਜਾਂਦੀ ਅਸੀਂ ਇੱਥੇ ਆਏ ਤੇ ਨਾ ਜੀ, ਅਸੀਂ ਉਸ ਕੁੱਲੀ ਨੂੰ ਲੱਕੜੀਆਂ ਵੱਢ ਕੇ ਦੇ ਕੇ ਦਮੀਆਂ ਵੱਢ ਕੇ ਗਏ ਤੇ।
ਹੈ, ਆਏ ਹਾਏ, ਅੱਛਾ ਜੀ, ਵਾਹ ਜੀ ਵਾਹ।
ਹਾਂ ਜੀ, ਹਾਂ ਭਾਈ, ਤਾਂ
ਉਸ ਪਹਿਲਾਂ ਵੀ ਸਾਰੇ ਜੰਗਲੀ ਜੰਗਲ ਸੀਗੇ।
ਜੰਗਲ ਬਹੁਤ ਜੰਗਲ ਦਾ ਜੀ।
ਹਾਂ,
ਸਾਨੂੰ ਪ੍ਰਿੰਸੀਪਲ ਲਿਆ ਤਾਂ ਸਕੂਲ ਚ ਲੱਗੇ ਹੋਏ ਸੀ, ਉਹ ਵੀ ਇੱਥੇ ਸ- ਸੇਵਾ ਕਰਦਾ ਹੁੰਦਾ ਆ ਕੇ।
ਅੱਛਾ, ਸੇਵਾ ਕਰਦਾ ਸੀ। ਅੱਛਾ,
ਹਾਂ, ਤਾਂ ਸਾਨੂੰ ਨਾਲ ਲੈ ਕੇ ਨਾ, ਇੱਕ ਮੇਰੇ ਨਾਲ ਹੋਰ ਦਾ ਮੁੰਡਾ, ਇੱਕ ਮੈਂ, ਅਸੀਂ ਥੰਮੀਆਂ ਵੱਢ ਕੇ ਨਾ ਝੁੰਗੀ ਬਣਾ ਕੇ ਲਾਈ।
ਵਾਹ ਜੀ ਵਾਹ।
ਹਾਂ,
ਇਹ ਜ਼ਿਲ੍ਹਾ ਹੁਸ਼ਿਆਰਪੁਰ ਪੈਂਦਾ ਜਾਂ ਨਵਾਂ ਸ਼ਹਿਰ?
ਇਹ ਨਵਾਂ ਸ਼ਹਿਰ ਹੈ ਜੀ।
ਨਵਾਂ ਸ਼ਹਿਰ ਪੈਂਦਾ।
ਹਾਂ, ਪਹਿਲਾਂ ਹੁਸ਼ਿਆਰਪੁਰ ਤਾਂ ਹੁਣ ਨਵਾਂ ਸ਼ਹਿਰ ਆ।
ਅੱਛਾ, ਹੁਣ ਨਵਾਂ ਸ਼ਹਿਰ ਚ ਆ ਗਿਆ।
ਹਾਂਜੀ।
ਸੋ ਇਹ ਵੀਰ ਨੇ ਵੀ ਦੱਸਿਆ, ਦੇਖੋ ਇਹ ਸਾਰੇ ਹੀ ਇੱਕ ਕਹਿ ਸਕਦੇ ਹਾਂ ਕਿ ਬਾਪੂ ਕੁੰਭ ਦਾਸ ਜੀ ਦੀ ਮਿਹਰ ਹੈ, ਸਦਕਾ ਹੈ ਕਿ ਸੱਚੇ ਦਿਲ ਦੇ ਨਾਲ ਜੋ ਵੀ ਇਸ ਸਥਾਨ ਤੇ ਆਉਂਦਾ ਹੈ ਉਹ ਆਪਣੀ ਮੁਰਾਦ ਜ਼ਰੂਰ ਪੂਰੀ ਕਰਦਾ। ਸੋ ਅਸੀਂ ਹੋਰ ਵੀ ਵੀਰਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸੋ ਦੋਸਤੋ, ਇਹ ਬਾਪੂ ਕੁੰਭ ਦਾਸ ਜੀ ਦਾ ਦਰਬਾਰ ਹੈ। ਇਹ ਦੇਖੋ, ਇਹ ਆਉਣ ਜਾਣ ਵਾਲੀ ਸੰਗਤ ਦਾ ਬਕਾਇਦਾ ਤੌਰ ਤੇ ਢੋਲ ਵਜਾ ਕੇ welcome ਕੀਤਾ ਜਾ ਰਿਹਾ ਹੈ। ਔਰ ਇਹ ਕੁਛ ਇੱਕ ਸੰਗਤਾਂ ਨੇ ਜਿਹੜੀਆਂ ਸੰਗਤਾਂ ਦੇ ਇਸ ਖੂਬਸੂਰਤ ਦਰਬਾਰ ਦੇ ਵਿੱਚ ਹਾਜ਼ਰੀ ਲਗਵਾਉਣ ਲਈ ਪਹੁੰਚੀਆਂ ਹੋਈਆਂ ਨੇ ਔਰ ਸਾਨੂੰ ਹਰ ਸਾਲ ਇੱਥੇ ਆਉਣ ਦਾ ਮੌਕਾ ਮਿਲਦਾ। ਅਸੀਂ ਚਾਹੁੰਦੇ ਹੁੰਦੇ ਹਾਂ ਕਿ ਬਾਪੂ ਕੁੰਭ ਦਾਸ ਜੀ ਦੇ ਦਰਬਾਰ ਦੀ ਇੱਕ ਇੱਕ ਜਿਹੜੀ ਝਲਕ ਹੈ, ਸੰਗਤ ਦੇਸ਼ਾਂ ਵਿਦੇਸ਼ਾਂ ਤੋਂ ਆਈ ਹੋਈ ਹੈ ਔਰ ਉਸ ਝਲਕ ਨੂੰ ਕੈਮਰੇ ਦੇ ਵਿੱਚ ਕੈਪਚਰ ਕਰਕੇ ਪੂਰੀ ਦੁਨੀਆ ਦੇ ਰੂਬਰੂ ਕੀਤਾ ਜਾਵੇ। ਸੋ ਆਪਾਂ ਅੰਦਰ ਵੀ ਜਾਂਦੇ ਹਾਂ ਔਰ ਜਾ ਕੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।